ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਨੂੰ ਪਤਾ ਹੀ ਆ ਵੀ ਸਿੰਘਾਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਸਿੰਘਾਂ ਨੇ ਜਿਹੜੀ ਇਹ ਜੰਗ ਲੜੀ ਆ, ਪੂਰੀ ਝੱਖੜ ਝੇੜੇ ਦੇ ਵਿੱਚ ਡਟ ਕੇ ਲੜੀ ਆ। ਸਰਸਾ ਨਦੀ ਤੇ ਜੋ ਵਿਛੋੜਾ ਪਿਆ, ਉਸ ਟਾਈਮ ਦੀਆਂ ਕੁਝ ਲਾਈਨਾਂ ਇਸ ਕਵਿਤਾ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਛੱਡ ਕੇ ਕਿਲ੍ਹੇ ਨੂੰ ਆ ਕੇ ਜੰਗਲ ਦੇ ਵਿੱਚ ਬਹਿ ਗਏ। ਛੱਡ ਕੇ ਕਿਲ੍ਹੇ ਨੂੰ ਆ ਕੇ ਜੰਗਲ ਦੇ ਵਿੱਚ ਬਹਿ ਗਏ। ਚਾਰੇ ਪਾਸੇ ਦਿਸਦੀ ਉਜਾੜ, ਸਰਸਾ ਦੇ ਕੰਢੇ ਤੇ ਅੱਜ ਕਲਗੀਆਂ ਵਾਲੇ ਦਾ ਖੇਰੂ ਖੇਰੂ ਹੋਇਆ ਪਰਿਵਾਰ। ਸਰਸਾ ਦੇ ਕੰਢੇ ਤੇ ਅੱਜ ਕਲਗੀਆਂ ਵਾਲੇ ਦਾ ਖੇਰੂ ਖੇਰੂ ਹੋਇਆ ਪਰਿਵਾਰ। ਧਰਤੀ ਦਾ ਤੱਕ ਕੇ ਸੀ ਫਟਿਆ ਕਲੇਜਾ, ਜਦੋਂ ਪਿਓ ਕੋਲੋਂ ਪੁੱਤ ਜੁਦਾ ਹੋਏ ਸੀ। ਪਿਓ ਦੇ ਨਾਲ ਪੁੱਤਰਾਂ ਦਾ ਪੈ ਗਿਆ ਵਿਛੋੜਾ, ਵੇਖ ਪੰਛੀ ਵੀ ਜੰਗਲ ਦੇ ਰੋਏ ਸੀ। ਨੰਗੇ ਪੈਰੀਂ ਤੁਰੇ ਜਾਂਦੇ ਲਾਲਾਂ ਕੰਨੀ ਵੇਖ ਕੇ ਸੀ, ਮੂਨਾ ਰੋਈਆਂ ਉੱਚੀ ਧਾਹਾਂ ਮਾਰ। ਸਰਸਾ ਦੇ ਕੰਢੇ ਤੇ ਅੱਜ ਕਲਗੀਆਂ ਵਾਲੇ ਦਾ ਖੇਰੂ ਖੇਰੂ ਹੋਇਆ ਪਰਿਵਾਰ। ਸਰਸਾ ਦੇ ਕੰਢੇ ਤੇ ਅੱਜ ਕਲਗੀਆਂ ਵਾਲੇ ਦਾ ਖੇਰੂ ਖੇਰੂ ਹੋਇਆ ਪਰਿਵਾਰ। ਦਾਨੀ ਤਾਂ ਬਥੇਰੇ ਹੋਏ ਜੱਗ ਵਿੱਚ, ਤੇਰੇ ਜਿਹਾ ਪੁੱਤਰਾਂ ਦਾ ਦਾਨੀ ਕੋਈ ਹੋਇਆ ਨਾ। ਸਾਰਾ ਹੀ ਸਰਬੰਸ ਤੂੰ ਕੌਮ ਲੇਖੇ ਲਾਇਆ, ਪਰ ਇੱਕ ਵੀ ਤੂੰ ਇੰਜ ਅੱਖੋਂ ਰੋਇਆ ਨਾ। ਮੀਕਾ ਤਾਂ ਮਸਾਣੀ ਵਾਲਾ ਆਖੇ ਅੱਜ ਵਿਛੜ ਗਈ ਸੋਹਣੀ ਜਿਹੀ ਕੂੰਜਾਂ ਦੀ ਉਡਾਰ। ਸਰਸਾ ਦੇ ਕੰਢੇ ਤੇ ਅੱਜ ਕਲਗੀਆਂ ਵਾਲੇ ਦਾ ਖੇਰੂ ਖੇਰੂ ਹੋਇਆ ਪਰਿਵਾਰ। ਸਰਸਾ ਦੇ ਕੰਢੇ ਤੇ ਅੱਜ ਕਲਗੀਆਂ ਵਾਲੇ ਦਾ ਖੇਰੂ ਖੇਰੂ ਹੋਇਆ ਪਰਿਵਾਰ।